ਸਤਿ ਸ਼੍ਰੀ ਅਕਾਲ ਦੋਸਤੋ, ਸਲਾਮ, ਨਮਸਤੇ ਸਾਰਿਆਂ ਨੂੰ। ਮੇਰਾ ਜੀ ਆਇਆਂ ਮੇਰੇ YouTube channel ਤੇ। ਕੁਛ ਗੱਲਾਂ ਸ਼ੇਅਰ ਕਰਨੀਆਂ ਸੀ। ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ thank you ਕਰਨਾ ਹੈਗਾ, ਜਿਹੜੇ ਸਤਾਰਾਂ ਫੋਲੋਅਰ ਨਵੇਂ ਆਏ ਹੈਗੇ ਆ, ਤਾਂ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹੈਗੀ ਹਾਂ, ਆਪਣੇ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਮੈਨੂੰ ਪਤਾ ਹੈ ਕਿ ਇਹ ਸਾਰਾ ਸੰਸਾਰ, ਤੁਸੀਂ, ਮੈਂ, ਸਭ ਫੇਕ ਹੈਗਾ, ਇਹ ਸੋਸ਼ਲ ਮੀਡੀਆ ਪੂਰਾ ਫੇਕ ਹੈਗਾ, ਪਰ ਫਿਰ ਵੀ ਕਿਸੇ ਨੇ ਟਾਈਮ ਵੇਸਟ ਕੀਤਾ ਹੁੰਦਾ। ਤੇ ਇਹ ਕਰਕੇ ਕੁਛ ਟੌਪਿਕ ਇਹ ਕਰਨੇ ਕਿ ਜਿਵੇਂ ਮੈਂ ਸਪੋਜ਼ ਕਰਾਂ ਕਿ ਇਹਨੂੰ ਮੇਰੇ ਚੈਨਲ ਨੂੰ ਚੱਲਿਆ ਉੱਦਾਂ ਵੈਸੇ ਕਈ ਸਾਲ ਹੋ ਗਏ, ਉਦੋਂ ਮੈਂ ਮੈਨੂੰ ਸਬਸਕ੍ਰਾਈਬਰ ਬਾਰੇ ਨਹੀਂ ਪਤਾ ਹੁੰਦਾ, ਤੇ ਮੈਂ ਉੱਦਾਂ ਹੀ ਕੋਈ ਕਿਸੇ ਦੀ ਪੋਇਟਰੀ ਲੈ ਕੇ ਇੱਦਾਂ ਪੜ੍ਹਨੀ ਜਾਂ ਕੋਈ ਗੱਲ ਸ਼ੇਅਰ ਕਰਨੀ, ਹੈ ਨਾ। ਫਿਰ ਮੈਨੂੰ ਕਿਸੇ ਨੇ ਕਿਹਾ ਕਿ ਤੂੰ ਇਹਦੇ ਲਈ ਸੀਰੀਅਸ ਕਿਉਂ ਨਹੀਂ ਹੁੰਦੀ? ਫਿਰ ਤੁਹਾਨੂੰ ਪਤਾ ਕਿ ਮੇਰੇ ਦਿਲ ਦੇ ਦਰਦ ਬੜੇ ਸੀ, ਤੇ ਮੈਂ ਆਖਿਆ ਚਲੋ ਸ਼ੇਅਰ ਕਰਦੀ। ਉਹ ਸ਼ੇਅਰ ਕਰਨਾ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਕਾਫੀ ਮੈਂ ਹਲਕਾ ਫੀਲ ਕੀਤਾ ਉਦੋਂ ਦਾ, ਉਹ ਫੀਲ ਹਲਕਾ ਹੋ ਗਿਆ। ਫਿਰ ਇਹ ਮੈਂ ਲਫ਼ਜ਼ ਬੋਲਾਂ ਕਿ ਲੋਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਤੇ ਜਿਵੇਂ ਅਗਰ ਇਹ ਲੋ ਲਫ਼ਜ਼ ਬੋਲਦੀ ਹਾਂ ਤੇ ਇਹ ਲਫ਼ਜ਼ ਬੋਲਦੀ ਹਾਂ ਤੇ ਮੈਨੂੰ ਆਪਣੇ ਆਪ ਹੀ ਸ਼ਰਮ ਆਉਂਦੀ ਉਸ ਲਫ਼ਜ਼ ਦੀ। ਕੀ ਲਫ਼ਜ਼ ਬੋਲਣਗੇ? ਜੈਲਸ। ਫਿਰ ਮੈਂ ਸੋਚਦੀ ਹਾਂ ਮੇਰੇ ਕੋਲ ਇਹੋ ਜਿਹੀ ਚੀਜ਼ ਕੋਈ ਨਹੀਂ ਹੈਗੀ ਮੇਰੀ ਜ਼ਿੰਦਗੀ ਦੇ ਵਿੱਚ ਕਿ ਜਿਹੜੀ ਦੁਨੀਆ ਨੂੰ ਜੈਲਸ ਕਰਨ ਲਈ ਮਜਬੂਰ ਕਰੇ, ਕਿ ਇਹੋ ਜਿਹੀ ਮੈਂ ਆਪਣੇ ਆਪ ਵੇਖਦੀ ਕੋਈ ਚੀਜ਼ ਜੈਲਸ ਵਾਲੀ ਹੈ ਨਹੀਂ ਹੈ ਮੇਰੀ ਜ਼ਿੰਦਗੀ ਦੇ ਵਿੱਚ। ਪਰ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਕਿ ਉਣਤਾਲੀ ਸੌ ਲਾਸਟ ਟੂ ਈਅਰ ਤੋਂ ਹੀ ਰੁਕੇ ਹੋਏ ਆ, ਮੈਂ ਪੰਜ ਹਜ਼ਾਰ ਤੱਕ ਨਹੀਂ ਕਰ ਸਕੀ, ਜਦੋਂ ਕਿ ਹੋਰ ਲੋਕ ਆਏ ਆਏ ਤੇ ਮਿਲੀਅਨ ਮਿਲੀਅਨ ਦੇ ਉਹਨਾਂ ਦੇ ਫੋਲੋਅਰ ਹੋ ਗਏ। ਮੈਂ ਕਈ ਵਾਰ ਬੈਠ ਕੇ ਸੋਚਦੀ ਹਾਂ ਕਿ ਇਹ ਕੀ ਰੀਜਨ, ਮੇਰੇ ਨਾਲ ਇੱਦਾਂ ਵਿਤਕਰਾ ਕਿਉਂ, ਮੇਰੇ ਨਾਲ ਇੱਦਾਂ ਵਿਤਕਰਾ ਕਿਉਂ? ਕਿ ਮੈਂ ਵੀ YouTube ਬਣਾਇਆ ਸੀ, ਮੈਂ ਵੀ ਆ ਕੇ ਉਹ ਤੇ ਜਿਹੜਾ ਮੈਂ ਸੁਣਾਇਆ ਸੀ ਉਹ ਮੈਂ ਤੁਹਾਡੇ ਲਈ ਨਹੀਂ ਸੁਣਾਇਆ, ਖੈਰ ਮੈਂ ਆਪਣੇ ਦਿਲ ਨੂੰ ਹਲਕਾ ਕਰਨ ਲਈ ਸੁਣਾਇਆ ਸੀ। ਤੇ ਪਰ ਮੈਂ ਆਈ ਤੇ ਸਬਸਕ੍ਰਾਈਬ ਕਰਦਿਆਂ ਲੋਕਾਂ ਦੇ ਹੱਥ ਕਿਉਂ ਟੁੱਟੇ? ਉੱਥੇ ਦੇ ਉੱਥੇ ਮੇਰਾ ਅਕਾਊਂਟ ਖੜਾ ਰਿਹਾ, ਦਸ ਹੁੰਦੇ ਗਿਆਰਾਂ ਚਲੇ ਜਾਂਦੇ। ਹੁਣ ਜਿਵੇਂ ਮੈਂ ਕਿਹਾ ਇੰਸਟਾ 'ਤੇ ਜਾ ਕੇ ਕਿ ਸਬਸਕ੍ਰਾਈਬ ਮਾਈ ਚੈਨਲ, ਤੇ ਸਤਾਰਾਂ ਲੋਕ ਆਏ। ਵਾਈ? But that's okay. ਹਰ ਕੋਈ ਸੋਨੇ ਦਾ ਤਗਮਾ ਤਾਂ ਨਹੀਂ ਨਾ ਲੈ ਸਕਦਾ, ਆਪੋ ਆਪਣੀ ਕਿਸਮਤ ਹੈਗੀ ਆ। ਜਾਂ ਕਈਆਂ ਦੇ ਮਿਲੀਅਨ ਹੋ ਜਾਣੇ ਆ ਨੱਕ ਸੁੰਘ ਕੇ, ਕੰਨ ਵਿੱਚ ਮੈਲ ਕੱਢ ਕੇ, ਤੇ ਕਈਆਂ ਦੇ ਅਸਲੀ ਟੌਪਿਕ ਲਿਆ ਕੇ ਵੀ ਤੁਹਾਡੇ ਨਹੀਂ ਹੋਣਾ, ਪਰ ਕੋਈ ਗੱਲ ਨਹੀਂ। ਦੂਸਰਾ ਜਿਹੜੇ ਕਮੈਂਟ ਹੁੰਦੇ ਆ, ਕਈ ਕਮੈਂਟ ਨਾ ਇੱਦਾਂ ਦੇ ਹੁੰਦੇ ਆ ਕਿ ਉਹਨਾਂ 'ਤੇ ਹਾਸਾ ਹੀ ਆਉਂਦਾ, ਇਸ ਕਰਕੇ ਆਉਂਦੇ ਕਿ ਕਈ ਲੋਕਾਂ ਨੂੰ ਤੁਸੀਂ ਜਾਣਦੇ ਹੁੰਦੇ ਜੇ ਕਿ ਜਿੱਥੋਂ ਕਮੈਂਟ ਕਰ ਰਹੇ ਹੁੰਦੇ, ਕਈਆਂ ਨੂੰ ਨਹੀਂ ਤੁਸੀਂ ਜਾਣਦੇ। ਜਿਨ੍ਹਾਂ ਦੇ ਫੇਕ ਅਕਾਊਂਟ ਹੈਗੇ ਉਹਨਾਂ ਨੂੰ ਤੁਸੀਂ ਜਾਣ ਨਹੀਂ ਸਕਦੇ, ਪਰ ਕਈ ਤੁਹਾਨੂੰ ਤੁਸੀਂ ਜਾਣਨ ਡਏ ਹੁੰਦੇ ਵੀ ਇਹ ਲੋਕ ਕੌਣ ਹੈਗੇ ਆ। ਤੇ ਜਦੋਂ ਉਹ ਤੁਹਾਡੇ 'ਤੇ ਕਮੈਂਟ ਕਰਦੇ ਆ ਨਾ, ਮੈਂ ਆਪਣੇ ਘਰ ਵੀ ਡਿਸਕਸ ਕਰਦੀ ਹਾਂ ਕਿ ਸਪੋਜ਼ ਕਰੋ ਇਸ ਕਮੈਂਟ ਦਾ ਜਵਾਬ ਦਿੱਤਾ ਜਾਵੇ ਤਾਂ ਉਹ ਤਾਂ ਇੱਦਾਂ ਹੋ ਗਿਆ ਨਾ ਕਿ ਜਿਵੇਂ ਪਿੰਡ ਵਿੱਚ ਇੱਕ ਗਲੀ 'ਚ ਖਲੋ ਕੇ ਤੂੰ ਮੈਂ ਤੂੰ ਮੈਂ ਤੂੰ ਮੈਂ ਦੀ ਲੜਾਈ ਚੱਲ ਰਹੀ ਹੈਗੀ ਆ, ਇੱਦਾਂ ਹੁਣ ਇੱਦਾਂ ਹੋਊਗਾ। ਤੇ that's looks, ਉਹ ਹੁਣ ਇੱਕੀਵੀਂ ਸਦੀ ਦਾ ਟਾਈਮ ਹੈਗਾ, ਹੁਣ ਉਹ ਟਾਈਮ ਨਹੀਂ ਹੈਗਾ ਕਿ ਤੁਸੀਂ ਇਹ ਲੜਾਈਆਂ ਕਰੋ। ਪਰ ਲੋਕ ਇੱਦਾਂ ਦਾ ਚੁੱਕ ਕੇ ਲਿਆਉਂਦੇ, ਕਦੀ ਤੁਹਾਡੇ ਉਮਰ ਲਈ ਕਹਿੰਦੇ ਆ, ਕਦੀ ਤੁਹਾਨੂੰ ਰੱਬ ਦੇ ਨਾਂ ਲਈ ਕਹਿੰਦੇ ਆ ਕਿ ਰੱਬ ਦਾ ਨਾਂ ਲਓ। ਰੱਬ ਦਾ ਨਾਂ ਲੈਣਾ ਮਾੜਾ ਨਹੀਂ ਆ। ਜਿਹੜਾ ਵੀ ਇਨਸਾਨ ਧਰਤੀ 'ਤੇ ਆਇਆ ਹੋਇਆ ਵਾ, ਉਸ ਪਾਵਰ ਦੇ ਨਾਲ ਹੀ ਜੁੜਿਆ ਹੋਇਆ ਵਾ, ਥੋੜ੍ਹਾ ਕੱਟਿਆ ਹੋਇਆ ਵਾ ਆਪਣੇ ਹਾਲਾਤਾਂ ਨਾਲ, ਥੋੜ੍ਹਾ ਉਹਦਾ ਕੈਂਚੀ ਫਿਰੀ ਹੋਈ ਆ ਉਸ ਧਾਗੇ ਨਾਲ, ਉਹਦੇ ਕਨੈਕਸ਼ਨ ਦੇ ਨਾਲ। ਅਤੇ ਕਈ ਵਾਰ ਤੁਸੀਂ ਟੁੱਟੇ ਹੋਏ ਡਿੱਗੇ ਹੁੰਦੇ ਜੇ, ਤੁਹਾਨੂੰ ਡਿੱਗੇ ਹੋਏ ਨੂੰ ਆਪਣੇ ਸਰੀਰ ਨੂੰ ਚੁੱਕ ਕੇ ਤਾਂਹ ਖੜ੍ਹਨਾ ਬਹੁਤ ਸਾਲ ਲੱਗ ਜਾਂਦੇ ਹੈਗੇ। ਉਹਨਾਂ ਹਾਲਾਤਾਂ 'ਚ ਕੋਈ ਦੂਸਰਾ ਗੁਜ਼ਰ ਰਿਹਾ ਹੁੰਦਾ, ਪਰ ਜਿਹੜਾ ਕਹਿਣ ਡਿਆ ਹੁੰਦਾ ਨਾ, ਮੈਂ ਉਹਦੇ ਬਾਰੇ ਵੀ ਉਹਦੀ ਮੈਂ ਸਾਰੀ ਬੈਕਗਰਾਊਂਡ ਜਾਣਦੀ ਹੁੰਦੀ ਹਾਂ ਵੀ ਉਹ ਕੌਣ ਇਨਸਾਨ ਕਹਿ ਰਿਹਾ ਹੈਗਾ, ਕਿਸੇ ਦੀ ਉਮਰ, ਕਿਸੇ ਨੂੰ ਰੱਬ ਦਾ ਨਾਂ, ਅਤੇ ਮੈਂ ਉਹਦੀ ਬੈਕਗਰਾਊਂਡ ਜਾਣਦੀ ਹੁੰਦੀ ਹਾਂ ਕਿ ਰਾਤ ਨੂੰ ਉਹ ਡੱਬ ਕੇ ਸੌਣ ਵਾਲਾ ਇਨਸਾਨ, ਦੂਸਰਾ ਉਹਦਾ ਅੱਧੀ ਉਮਰ ਤੋਂ ਪਹਿਲਾਂ ਹੀ ਬੁਢਾਪਾ, ਪੂਰੀ ਤਰ੍ਹਾਂ ਡਿਪਰੈਸ਼ਨ ਦਾ ਸ਼ਿਕਾਰ, ਨਿਆਣੇ ਨਾ ਧੀ ਵਿਆਹੀ, ਨਾ ਨਾ ਨੂੰਹ ਕੋਈ ਆਈ, ਨਾ ਪੋਤਾ ਪੋਤਰੀ ਕੋਈ ਖਿਡਾਇਆ, ਮਤਲਬ ਕਿ ਔਲਾਦ ਕਹਿਣੇ 'ਚ ਨਹੀਂ ਆ, ਘਰ ਪੂਰਾ ਕਹਿਣੇ 'ਚ ਨਹੀਂ ਆ, ਪੈਸੇ ਕਮਾ ਵੀ ਲਏ ਤੇ ਕੀ ਆ। ਹੁਣ ਮੈਂ ਮੈਂ ਪੈਸੇ ਨਹੀਂ ਕਮਾਏ, ਨਾ ਘਰ, ਨਾ ਬੈਂਕ, ਨਾ ਬੈਲੈਂਸ, ਪਰ ਜ਼ਿੰਦਗੀ ਜੀ ਰਹੀ ਹੈਗੀ ਆ। ਇਹਨੂੰ ਆਂਹਦੇ ਜਿੰਦਾ ਦਿਲ। ਇਹ ਕਰਕੇ ਜਿੰਦਾ ਦਿਲ ਨੂੰ ਇਹ ਨਾ ਸਬੂਤ ਕਰਾਇਆ ਕਰੋ ਕਿ ਉਹਨੂੰ ਉਮਰ ਦਾ, ਉਹਨੂੰ ਪਤਾ ਹੀ ਹੁੰਦਾ ਕਿ ਉਹਦੀ ਉਮਰ ਕਿੰਨੀ ਹੈਗੀ ਆ। ਮੈਂ ਪੂਰੀ ਤਰ੍ਹਾਂ ਵਾਕਬ ਆਪਣੀ ਏਜ ਦੇ ਨਾਲ, ਯਾ ਤੁਹਾਡੇ ਵਾਂਗੂ ਗਲਤ ਸਰਟੀਫਿਕੇਟ ਨਹੀਂ ਬਣਿਆ ਹੋਇਆ, ਪੂਰੀ ਤਰ੍ਹਾਂ ਵਾਕਬ ਹੈਗੀ ਹਾਂ। ਪਰ ਮੈਨੂੰ ਉਸ ਇਨਸਾਨ 'ਤੇ ਕਈ ਵਾਰ ਹਾਸਾ ਆਉਂਦਾ ਵੀ ਤੈਨੂੰ ਕਿਹਨੇ ਦੱਸ ਆਖਿਆ ਵੀ ਅਕਲ ਦੇ। ਮੈਂ ਕਿਹਾ ਕਿ ਮੇਰਾ ਕੰਟੈਂਟ ਵੇਖੋ, ਕੰਟੈਂਟ ਵੇਖੋ, ਜੇ ਤੁਹਾਨੂੰ ਖੁਸ਼ੀ ਦਿੰਦਾ ਤੇ ਜ਼ੋਰ ਜ਼ੋਰ ਦੀ ਹੱਸੋ, ਜੇ ਤੁਹਾਨੂੰ ਰੋਣ ਦਿੰਦਾ ਮੇਰਾ ਕੰਟੈਂਟ ਤੇ ਰੋ ਰੋ ਜ਼ੋਰ ਜ਼ੋਰ ਦੀ ਰੋ, ਤੇ ਜੇ ਤੁਹਾਨੂੰ ਮੇਰਾ ਕੰਟੈਂਟ ਬੇਵਕੂਫਾਂ ਦੀ ਤਰ੍ਹਾਂ ਬਣਦਾ ਤੇ ਤੁਸੀਂ ਚੁੱਪ ਕਰਕੇ ਸਿਆਣੇ ਬਣ ਕੇ ਪਤਲੀ ਗਲੀ ਨਿਕਲ ਜਾਓ। ਤੁਸੀਂ ਕਹੋ ਇਹ ਤੇ ਕੋਈ ਬੇਵਕੂਫ ਲੱਗੀ ਹੋਈ ਹੈ, ਇਹਦਾ ਕੋਈ ਕੰਟੈਂਟ ਹੈ, ਮੈਂ ਉੱਥੇ ਜਾ ਕੇ ਸੀਮਾ ਵੇਖਦਾ, ਮੈਂ ਉੱਥੇ ਜਾ ਕੇ ਫਲਾਣੀ ਵੇਖਦਾ। ਇੱਦਾਂ ਕਰੋ। ਬਟ ਆਪਣੀ ਉਮਰ ਨੂੰ, ਆਪਣੇ ਰੱਬ ਨੂੰ ਯਾਦ ਆਪ ਹੀ ਕਰਿਆ ਕਰੋ, ਦੂਸਰਿਆਂ ਦੇ ਉਹਦੇ ਉੱਤੇ ਆਪਣਾ ਰੱਬ ਨਾ ਥੋਪਿਆ ਕਰੋ। ਹਰ ਇੱਕ ਦਾ ਆਪਣਾ ਇੱਕ ਸਪਿਰਚੁਅਲੀ ਲੈਵਲ ਹੈਗਾ ਅਤੇ ਹਰ ਇੱਕ ਦਾ ਇੱਕ ਦਾ ਕਨੈਕਸ਼ਨ ਹੈਗਾ। ਤੇਰੇ ਕਹਿਣ ਨਾਲ ਰੱਬ ਦਾ ਨਾਂ ਨਹੀਂ ਲੈਣਾ, ਕਿਉਂਕਿ ਹਾਸਾ ਆਉਂਦਾ ਕਿ ਵਿਚਾਰੇ ਉਹ ਕੁਛ ਵੀ ਨਹੀਂ ਜ਼ਿੰਦਗੀ 'ਚ ਤੁਸੀਂ ਖੱਟਿਆ ਨੋਟਾਂ ਦੇ ਥੁੱਕ ਵਾਲੇ ਨੋਟਾਂ ਨੂੰ ਗਿਣਨ ਤੋਂ ਇਲਾਵਾ, ਤੇ ਸਾਰਾ ਕੁਝ ਫਿਨਿਸ਼। ਤੇ ਵੈਸੇ ਵੀ ਇੱਥੇ ਤੇ ਇੱਕ ਪੈਸਾ ਵੀ ਨਹੀਂ ਲੈ ਕੇ ਜਾਣਾ, ਕੱਪੜਾ ਵੀ ਜਿਹੜਾ ਪਾਇਆ ਹੁੰਦਾ ਉਹ ਨਹੀਂ ਲੈ ਕੇ ਜਾਣਾ, ਸਿਰਫ ਕੀ ਜਾਣਾ ਹੈਗਾ, ਇਹ ਸਾਫ ਸੁਥਰੀ ਰੂਹ ਤੇ ਜੇ ਸਤਾਈ ਹੋਊਗੀ ਤੇ ਇਸ ਕਰਕੇ ਹਰ ਇੱਕ ਨੂੰ ਪਤਾ ਹੈਗਾ ਕਿ ਉਹਦਾ ਕਨੈਕਸ਼ਨ ਉਸ ਰੱਬ ਦੇ ਨਾਲ ਕਿੰਨਾ ਹੈਗਾ। ਖਿਆਲ ਰੱਖੋ ਆਪਣਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ ਤੇ ਮੈਨੂੰ ਵੀ ਮਜ਼ਾ ਆਵੇ ਇੱਥੇ ਆਉਣ ਦਾ। ਉਣਤਾਲੀ ਸੌ ਤੇ ਰੁਕਿਆ ਹੋਇਆ ਕਈ ਚਿਰਾਂ ਤੋਂ, ਤੇ ਮੈਂ ਇਹ ਨਹੀਂ ਕਿ ਮੈਂ ਤਰਲੇ ਲਾਉਂਗੀ ਜਾਂ ਉਹ ਕਰੂੰਗੀ। ਠੀਕ ਆ, ਕਰ ਦੋਗੇ ਤੇ ਚੰਗੀ ਗੱਲ ਹੈਗੀ ਆ, ਤੇ ਨਹੀਂ ਤੇ ਦਿਲ ਵਿੱਚ ਇਹ ਆਉਂਦਾ ਵੀ ਹਾਂ, ਬਕਵਾਸ ਕਰਨ ਵਾਲਿਆਂ ਦੀ ਗਿਣਤੀ ਜ਼ਿਆਦਾ ਕਿਉਂ ਹੁੰਦੀ ਹੈ ਤੇ ਚੰਗਿਆਂ ਦੀ ਘੱਟ ਕਿਉਂ ਆ। Thank you, love you all.